ਬਰੈਂਪਟਨ ਦੀ ਇੱਕ ਬਹੁਤ ਹੀ ਸੁੰਨੀ ਬੇਸਮੈਂਟ 'ਚ ਚੌਵੀ ਸਾਲਾ ਜਸਵੀਰ ਆਪਣੇ ਲੈਪਟਾਪ 'ਤੇ ਇੱਕ ਗੋਫੰਡਮੀ ਪੇਜ ਬਣਾ ਰਿਹਾ ਸੀ। ਉਸ ਦੀਆਂ ਅੱਖਾਂ ਸੁੱਜੀਆਂ ਹੋਈਆਂ ਸੀ। ਲੈਪਟਾਪ ਦੀ ਸਕਰੀਨ 'ਤੇ ਉਸ ਦੇ ਸਭ ਤੋਂ ਪੱਕੇ ਦੋਸਤ ਹੈਪੀ ਦੀ ਤਸਵੀਰ ਸੀ। ਹੈਪੀ, ਜੋ ਦੋ ਦਿਨ ਪਹਿਲਾਂ ਵੇਅਰਹਾਊਸ 'ਚ ਕੰਮ ਕਰਦੇ ਸਮੇਂ ਅਚਾਨਕ ਦਿਲ ਦਾ ਦੌਰਾ ਪੈਣ ਕਾਰਨ ਦੁਨੀਆ ਛੱਡ ਗਿਆ ਸੀ। ਜਸਵੀਰ ਨੂੰ ਸਮਝ ਨਹੀਂ ਆ ਰਿਹਾ ਸੀ ਕਿ ਉਹ ਪੇਜ 'ਤੇ ਕੀ ਲਿਖੇ ਕਿ ਉਹਨਾਂ ਕੋਲ ਹੈਪੀ ਦੀ ਲਾਸ਼ ਪੰਜਾਬ ਭੇਜਣ ਲਈ ਪੰਦਰਾਂ ਹਜ਼ਾਰ ਡਾਲਰ ਨਹੀਂ ਹਨ। ਕੈਨੇਡਾ ਵਿੱਚ ਜਿਊਣਾ ਮਹਿੰਗਾ ਸੀ, ਪਰ ਜਸਵੀਰ ਨੂੰ ਅਹਿਸਾਸ ਹੋਇਆ ਕਿ ਇੱਥੇ ਮਰਨਾ ਉਸ ਤੋਂ ਵੀ ਮਹਿੰਗਾ। ਹੈਪੀ ਦੇ ਪਰਿਵਾਰ ਕੋਲ ਪੰਜਾਬ 'ਚ ਇੰਨੇ ਪੈਸੇ ਨਹੀਂ ਸੀ ਕਿ ਉਹ ਉਸ ਦਾ ਸਰੀਰ ਵਾਪਸ ਮੰਗਵਾ ਸਕਣ। ਹੈਪੀ ਖੁਦ ਪਿਛਲੇ ਤਿੰਨ ਸਾਲਾਂ ਤੋਂ ਦਿਨ-ਰਾਤ ਇੱਕ ਕਰਕੇ ਆਪਣੀਆਂ ਫੀਸਾਂ ਭਰ ਰਿਹਾ ਸੀ। ਉਸ ਕੋਲ ਕੋਈ ਲਾਈਫ ਇੰਸ਼ੋਰੈਂਸ ਨਹੀਂ ਸੀ। ਹੁਣ ਉਸ ਦੇ ਦੋਸਤਾਂ ਕੋਲ ਇੱਕੋ ਚਾਰਾ ਸੀ, ਲੋਕਾਂ ਅੱਗੇ ਝੋਲੀ ਅੱਡਣਾ। ਉਹਨਾਂ ਨੇ ਸੋਸ਼ਲ ਮੀਡੀਆ 'ਤੇ ਲਿੰਕ ਸ਼ੇਅਰ ਕੀਤਾ, "Help us send Happy's body back to his parents in Punjab." Happy ਦੀ ਦੇਹ ਉਸ ਦੇ ਮਾਪਿਆਂ ਕੋਲ ਭੇਜਣ 'ਚ ਸਾਡੀ ਮਦਦ ਕਰੋ। ਜਿਵੇਂ ਹੀ ਲਿੰਕ ਵਾਇਰਲ ਹੋਇਆ, ਮਦਦ ਦੇ ਨਾਲ-ਨਾਲ ਕੌੜੇ ਕਮੈਂਟ ਵੀ ਆਉਣੇ ਸ਼ੁਰੂ ਹੋ ਗਏ। ਕੋਈ ਕਹਿ ਰਿਹਾ ਸੀ ਕਿ ਇਹ ਮੁੰਡੇ ਇੱਥੇ ਆ ਕੇ ਨਸ਼ਾ ਕਰਦੇ ਆ। ਕੋਈ ਲਿਖ ਰਿਹਾ ਸੀ, ਇੰਸ਼ੋਰੈਂਸ ਕਿਉਂ ਨਹੀਂ ਕਰਵਾਈ? ਜਸਵੀਰ ਇਹ ਪੜ੍ਹ ਕੇ ਅੰਦਰੋਂ ਟੁੱਟ ਰਿਹਾ ਸੀ। ਉਹਨਾਂ ਲੋਕਾਂ ਨੂੰ ਕੀ ਪਤਾ ਸੀ ਕਿ ਹੈਪੀ ਨੇ ਕਦੇ ਇੱਕ ਡਾਲਰ ਵੀ ਆਪਣੇ ਉੱਪਰ ਫਾਲਤੂ ਨਹੀਂ ਖਰਚਿਆ। ਉਹ ਤਾਂ ਆਪਣੀ ਬਿਮਾਰ ਮਾਂ ਦੇ ਇਲਾਜ ਲਈ ਪੈਸੇ ਜੋੜ ਰਿਹਾ ਸੀ। ਪਰਦੇਸ 'ਚ ਤੁਹਾਡੀ ਮੌਤ ਵੀ ਇੱਕ ਤਮਾਸ਼ਾ ਬਣ ਜਾਂਦੀ ਆ। ਲੋਕ ਤੁਹਾਡੀ ਲਾਸ਼ ਦੀ ਨਿਲਾਮੀ ਸ਼ੁਰੂ ਕਰ ਦਿੰਦੇ ਆ ਅਤੇ ਤੁਹਾਡੇ ਚਰਿੱਤਰ 'ਤੇ ਸਵਾਲ ਉਠਾਉਂਦੇ ਆ। ਹੈਪੀ ਦਾ ਸਰੀਰ ਇੱਕ ਫਿਊਨਰਲ ਹੋਮ ਦੇ ਫਰੀਜ਼ਰ 'ਚ ਪਿਆ ਸੀ। ਜਸਵੀਰ ਜਦੋਂ ਉਸ ਨੂੰ ਦੇਖਣ ਗਿਆ ਤਾਂ ਉਸ ਨੂੰ ਮਹਿਸੂਸ ਹੋਇਆ ਕਿ ਕੈਨੇਡਾ ਦੀ ਇਹ ਬਰਫ਼ ਇਨਸਾਨਾਂ ਦੇ ਜਜ਼ਬਾਤਾਂ ਨੂੰ ਵੀ ਜਮਾ ਦਿੰਦੀ ਆ। ਜਿਸ ਦੇਸ਼ ਨੂੰ ਉਹਨਾਂ ਨੇ ਆਪਣਾ ਭਵਿੱਖ ਮੰਨਿਆ ਸੀ, ਉਹੀ ਦੇਸ਼ ਅੱਜ ਹੈਪੀ ਨੂੰ ਛੇ ਫੁੱਟ ਜਗ੍ਹਾ ਦੇਣ ਲਈ ਵੀ ਹਜ਼ਾਰਾਂ ਡਾਲਰਾਂ ਦੀ ਮੰਗ ਕਰ ਰਿਹਾ ਸੀ। ਹੈਪੀ ਦੇ ਬਾਪੂ ਦਾ ਪੰਜਾਬ ਤੋਂ ਵਾਰ-ਵਾਰ ਫੋਨ ਆ ਰਿਹਾ ਸੀ ਕਿ ਪੁੱਤ, ਮੇਰੇ ਲਾਲ ਨੂੰ ਇੱਕ ਵਾਰ ਦਿਖਾ ਦਿਓ, ਬਸ ਉਸ ਦਾ ਚਿਹਰਾ ਦੇਖਣਾ ਏ। ਜਸਵੀਰ ਕੋਲ ਕੋਈ ਜਵਾਬ ਨਹੀਂ ਸੀ। ਉਹ ਸਿਰਫ਼ ਉਸ ਗੋਫੰਡਮੀ ਦੇ ਡਾਲਰਾਂ ਨੂੰ ਵਧਦੇ ਦੇਖ ਰਿਹਾ ਸੀ, ਜੋ ਹੈਪੀ ਦੇ ਆਖ਼ਰੀ ਸਫ਼ਰ ਦੀ ਟਿਕਟ ਬਣਨੇ ਸੀ। ਰਾਤ ਹੋ ਚੁੱਕੀ ਸੀ, ਲੋੜੀਂਦੇ ਪੈਸੇ ਇਕੱਠੇ ਹੋ ਗਏ ਹਨ। ਪਰ ਜਸਵੀਰ ਦੇ ਮਨ 'ਚ ਇੱਕ ਸਵਾਲ ਹਮੇਸ਼ਾ ਲਈ ਰਹਿ ਗਿਆ, ਕੀ ਕੈਨੇਡਾ ਆਉਣਾ ਇੰਨਾ ਜ਼ਰੂਰੀ ਸੀ ਕਿ ਮੌਤ ਤੋਂ ਬਾਅਦ ਵੀ ਸਾਡੀ ਇੱਜ਼ਤ ਸੜਕਾਂ 'ਤੇ ਨਿਲਾਮ ਹੋਵੇ? ਇਹ ਕਹਾਣੀ ਉਹਨਾਂ ਹਜ਼ਾਰਾਂ ਨੌਜਵਾਨਾਂ ਦੀ ਆ, ਜਿਨ੍ਹਾਂ ਦੀ ਮੌਤ ਗੋਫੰਡਮੀ ਦੇ ਲਿੰਕਾਂ 'ਚ ਸਿਮਟ ਕੇ ਰਹਿ ਜਾਂਦੀ ਆ। ਅਸੀਂ ਕਮਾਉਣ ਤਾਂ ਡਾਲਰ ਆਉਂਦੇ ਹਾਂ, ਪਰ ਅਖੀਰ 'ਚ ਸਾਡਾ ਵਜੂਦ ਸਿਰਫ਼ ਇੱਕ ਚੈਰਿਟੀ ਬਣ ਕੇ ਰਹਿ ਜਾਂਦਾ।